ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਪਿੰਡ ਟੱਲੇਵਾਲ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਦੇ ਤਹਿਤ ਆ ਨਾ ਤੇ ਪ੍ਰੋਗਰਾਮ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ ਲਈ?
ਅੱਜ ਜੋ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਵਿੱਢੀ ਗਈ ਹੈਗੀ ਨਸ਼ਿਆਂ ਦੇ ਖਿਲਾਫ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਪ੍ਰੋਗਰਾਮ ਕਰਵਾਇਆ ਗਿਆ। ਪਿੰਡ ਦੇ ਵਿੱਚ ਲੋਕਾਂ ਨੇ ਇਸ ਗੱਲ ਦਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਤੁਹਾਨੂੰ ਪਹਿਲਾਂ ਵੀ ਪਤਾ ਹੈਗਾ ਕਿ ਆਪਣੇ ਪਿੰਡ ਦੀ ਪੰਚਾਇਤ ਵੱਲੋਂ ਅਸੀਂ ਸਾਰੇ ਨਗਰ ਦੇ ਸਹਿਯੋਗ ਨਾਲ ਪਹਿਲਾਂ ਵੀ ਸਟਿੰਗ ਬਾਰੇ ਇੱਕ ਨਸ਼ਾ ਮਤਾ ਪਾਇਆ ਸੀਗਾ, ਜਿਹਦਾ ਲੋਕਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਪਿੰਡ ਦੇ ਜੋ ਦੁਕਾਨਦਾਰ ਵੀਰ ਸੀਗੇ, ਉਹਨਾਂ ਨੇ ਵੀ ਉਸ ਦਾ ਨੋਟਿਸ ਲੈ ਕੇ ਉਹਨਾਂ ਨੇ ਵੀ ਸਾਰਾ ਕੁਝ ਬੰਦ ਕਰਤਾ। ਅਸੀਂ ਇਹ ਮਾਣ ਨਾਲ ਕਹਿ ਵੀ ਸਕਦੇ ਹਾਂ ਵੀ ਆਪਣੇ ਪਿੰਡ ਦੇ ਵਿੱਚ ਸਟਿੰਗ ਨਾਂ ਦੀ ਕੋਈ ਚੀਜ਼ ਹੁਣ ਨਹੀਂ ਵਿਕ ਰਹੀ। ਸਾਨੂੰ ਇਹ ਵੀ ਮਾਣ ਆ, ਵੱਡਾ ਬਹੁਤ ਵੱਡਾ ਮਾਣ ਆ ਪਿੰਡ ਦੇ ਉੱਤੇ ਕਿ ਕਿਸੇ ਵੀ ਕਿਸਮ ਦਾ ਨਸ਼ਾ ਜਿਹੜਾ ਉਹ ਪਿੰਡ ਦੇ ਵਿੱਚ ਇੱਕ ਦੁੱਕਾ ਨੂੰ ਛੱਡ ਕੇ ਜਿਹੜੇ ਜਵਾਕ ਕੋਈ ਕਰਦੇ ਆ, ਉਹਨਾਂ ਨੂੰ ਸਮਝਾ ਬੁਝਾ ਕੇ ਅਸੀਂ ਉਹਨਾਂ ਨੂੰ ਵੀ ਸੈੱਟ ਕਰਨਾ ਚਾਹੁੰਦੇ ਹੈਗੇ ਵੀ ਜਿਹੜਾ ਪਿੰਡ ਦੇ ਵਿੱਚ ਕੋਈ ਨਸ਼ਾ ਉਸ ਕਿਸਮ ਦਾ ਨਹੀਂ ਮਤਲਬ ਕੋਈ ਖਾ ਰਿਹਾ ਨਾ ਵੇਚ ਰਿਹਾ। ਤੇ ਇਸ ਲਈ ਅਸੀਂ ਪਿੰਡ ਦੇ ਲੋਕਾਂ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਮਤਲਬ ਪ੍ਰਸ਼ਾਸਨ ਦਾ ਜਿਹੜਾ ਹੈਗਾ ਬਹੁਤ ਵੱਡਾ ਜਿਹੜਾ ਸਹਿਯੋਗ ਹੈਗਾ, ਉਹਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਇਸ ਦੇ ਤਹਿਤ ਅੱਜ ਅਸੀਂ ਪਿੰਡ ਦੇ ਵਿੱਚ ਪ੍ਰੋਗਰਾਮ ਕਰਵਾਇਆ ਗਿਆ ਜਿਹੜਾ ਸਫਲ ਰਿਹਾ। ਇਸ ਪ੍ਰੋਗਰਾਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਐਮ ਐਲ ਏ ਹਲਕਾ ਮਹਿਲ ਕਲਾਂ ਸਰਦਾਰ ਕੁਲਵੰਤ ਸਿੰਘ ਪੰਡੋਰੀ ਦੇ ਪੀਏ ਬਲਵਿੰਦਰ ਸਿੰਘ ਆਏ ਸੀ। ਉਹਨਾਂ ਨੇ ਲੋਕਾਂ ਤੋਂ ਸਹਿਯੋਗ ਦੀ ਮੰਗ ਕੀਤੀ ਤੇ ਨਾਲ ਦੀ ਨਾਲ ਅਪੀਲ ਕੀਤੀ, ਸਹੁੰ ਚੁਕਾਈ ਗਈ ਤੇ ਉਹਨਾਂ ਦੇ ਨਾਲ ਹੀ ਬਹੁਤ ਹੀ ਸਤਿਕਾਰਯੋਗ ਬੀਡੀਪੀਓ ਸਹਿਣਾ ਜੁਗਰਾਜ ਸਿੰਘ ਜੀ, ਉਹ ਵੀ ਨਾਲ ਸੀ। ਐਸਐਚਓ ਜਗਜੀਤ ਸਿੰਘ ਥਾਣਾ ਟੱਲੇਵਾਲ ਤੋਂ, ਉਹ ਵੀ ਜਿਹੜੇ ਹੈਗੇ ਸਮਾਗਮ ਦੇ ਵਿੱਚ ਹਾਜ਼ਰ ਸਨ, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਨਾਲ ਸਾਰਾ ਮੈਨੇਜ ਵੀ ਕੀਤਾ। ਤੇ ਪਿੰਡ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਲੋਕਾਂ ਦੀਆਂ ਮੁੱਖ ਮੰਗਾਂ ਸੀਗੀਆਂ, ਜਿਵੇਂ ਹਸਪਤਾਲ ਦੇ ਵਿੱਚ, ਸਰਕਾਰੀ ਹਸਪਤਾਲ ਦੇ ਵਿੱਚ ਲੰਬੇ ਸਮੇਂ ਤੋਂ ਜਿਹੜੀਆਂ ਪੋਸਟਾਂ ਖਾਲੀ ਪਈਆਂ ਨੇ ਜਾਂ ਜਿਹੜੀਆਂ ਪੋਸਟਾਂ ਇੱਥੋਂ ਡੈਪੂਟੇਸ਼ਨ ਦੇ ਬਾਹਰ ਭੇਜੀਆਂ ਗਈਆਂ ਨੇ, ਉਹਨਾਂ ਨੂੰ ਫਿਲਅਪ ਕਰਨ ਦੀ ਗੱਲ ਕੀਤੀ ਗਈ। ਇਸ ਦੇ ਨਾਲ ਹੀ ਸਰਕਾਰੀ ਹਸਪਤਾਲ, ਪਸ਼ੂ ਹਸਪਤਾਲ ਦੇ ਵਿੱਚ ਵੀ ਜਿਹੜੇ ਬੀਓ ਤੇ ਜਾਣੀ ਵੈਟਰਨਰੀ ਅਫਸਰ ਤੇ ਦਰਜਾ ਚਾਰ ਦੀ ਪੋਸਟ ਖਾਲੀ ਪਈ ਆ, ਉਹਨੂੰ ਭਰਨ ਦੀ ਮੰਗ ਕੀਤੀ ਗਈ। ਇਸ ਦੇ ਨਾਲ ਹੀ ਨਰੇਗਾ ਮਜ਼ਦੂਰਾਂ ਨੇ ਵੀ ਮੰਗ ਰੱਖੀ ਆਪਦੀ ਕਿ ਸਾਡਾ ਜਿਹੜਾ ਹੈਗਾ ਗਾ ਪਿਛਲੇ ਕਈ ਮਹੀਨਿਆਂ ਤੋਂ ਜਿਹੜੀ ਸਾਡੀ ਜਿਹੜੀ ਪੇਮੈਂਟ ਆ ਗਈ, ਦਿਹਾੜੀਆਂ ਦੀ ਪੇਮੈਂਟ ਆ, ਉਹ ਨਹੀਂ ਪਈ। ਉਹਨਾਂ ਨੇ ਵੀ ਆਪਣੀ ਜਿਹੜੀ ਸਮੱਸਿਆ ਹੈ ਦੱਸੀ। ਇਸ ਦੇ ਨਾਲ ਹੀ ਆਸ਼ਾ ਵਰਕਰਾਂ ਨੇ ਆਪਣਾ ਮੰਗ ਪੱਤਰ ਵੀ ਦਿੱਤਾ ਤੇ ਪਿੰਡ ਦੇ ਲੋਕਾਂ ਨੇ ਜਿਹੜਾ ਮੰਗ ਪੱਤਰ ਦੇ ਵਿੱਚ ਦਿੱਤਾ ਬਈ ਜਿਹੜੀ ਸੜਕ ਹੈਗੀ ਆਪਣੀ ਟੱਲੇਵਾਲ ਤੋਂ ਲੈ ਕੇ ਚੰਨਣਵਾਲ ਤੱਕ ਸਿੱਧੀ ਸੜਕ ਜਾਂਦੀ ਹੈਗੀ, ਉਹ ਲੰਬੇ ਸਮੇਂ ਤੋਂ ਅਧੂਰੀ ਪਈ ਆ, ਉਹਨੂੰ ਉਹਨੂੰ ਠੀਕ ਕੀਤਾ ਜਾਵੇ, ਪੁਲ ਕੀਤਾ ਜਾਵੇ, ਉਹਨੂੰ ਨਵੇਂ ਸਿਰੋਂ ਬਣਾਇਆ ਜਾਵੇ। ਤੇ ਇਸੇ ਤਰ੍ਹਾਂ ਹੀ ਵੱਖ-ਵੱਖ ਹੋਰ ਮੰਗਾਂ ਜੋ ਅਧੂਰੇ ਕਾਰਜ ਕੰਮ ਪਏ ਨੇ ਪਿੰਡ ਦੇ, ਉਹਨਾਂ ਨੂੰ ਸਿਰੇ ਚਾੜ੍ਹਨ ਵਾਲੀ ਗੱਲ ਕੀਤੀ ਗਈ। ਤੇ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਪੀਏ ਸਾਹਿਬ ਦਾ ਇੱਕ ਪੋਜ਼ੀਟਿਵ ਰਿਸਪੌਂਸ ਸੀਗਾ। ਉਹਨਾਂ ਨੇ ਸਾਡੇ ਨਾਲ ਵਾਅਦਾ ਵੀ ਕੀਤਾ ਵੀ ਇਹ ਜਿਹੜੀਆਂ ਮੰਗਾਂ ਨੇ ਜਿਹੜੀਆਂ ਹੈਗੀਆਂ ਕੁਲਵੰਤ ਸਿੰਘ ਪੰਡੋਰੀ ਤੱਕ ਪਹੁੰਚਾ ਦਿੱਤੀਆਂ ਜਾਣਗੀਆਂ। ਤੇ ਸਾਨੂੰ ਆਸ ਵੀ ਆ ਕਿ ਮਾਣਯੋਗ ਐਮ ਐਲ ਏ ਸਾਹਿਬ ਇਹਨਾਂ ਗੱਲਾਂ ਵੱਲ ਧਿਆਨ ਦਿੰਦੇ ਹੋਏ ਸਾਡੀਆਂ ਜਿਹੜੇ ਪਿੰਡ ਦੀਆਂ ਸਮੱਸਿਆਵਾਂ ਨੂੰ ਛੇਤੀ ਛੇਤੀ ਹੱਲ ਕਰਨਗੇ। ਤੇ ਅਸੀਂ ਸਮੁੱਚੇ ਪਿੰਡ ਦੇ ਲੋਕਾਂ ਨੇ ਵਿਸ਼ਵਾਸ ਵੀ ਕੀਤਾ ਤੇ ਪਿੰਡ ਦੇ ਲੋਕਾਂ ਨੇ ਸਹੁੰ ਵੀ ਚੁੱਕੀ ਇਸ ਗੱਲ ਦੀ ਕਿ ਅਸੀਂ ਕਿਸੇ ਵੀ ਕਿਸਮ ਦਾ ਪਿੰਡ ਦੇ ਵਿੱਚ ਨਸ਼ਾ ਨਾ ਕਰਨ ਕੋਈ ਕਿਸੇ ਨੂੰ ਕਰਨ ਦੇਵਾਂਗੇ ਤੇ ਨਾ ਹੀ ਕਿਸੇ ਨੂੰ ਵੇਚਣ ਦੇਵਾਂਗੇ ਤੇ ਨਾ ਹੀ ਕਿਸੇ ਨੂੰ ਜਿਹੜਾ ਹੈਗਾ ਉਹ ਖਰੀਦਣ ਦੇਵਾਂਗੇ। ਤੇ ਜੇ ਕੋਈ ਇਸ ਕਿਸਮ ਦਾ ਕੋਈ ਧੰਦਾ ਕਰਦਾ ਵੀ ਹੈਗਾ, ਜੇ ਉਹ ਅਸੀਂ ਪੁਲਿਸ ਨੂੰ ਰਿਪੋਰਟ ਕਰਕੇ ਬਕਾਇਦਾ ਤੌਰ ਦੇ ਉੱਤੇ, ਤੇ ਕੋਈ ਵੀ ਪੰਚ ਸਰਪੰਚ ਜਿਹੜਾ ਹੈਗਾ ਗਾ, ਜਿਹੜਾ ਮੌਜੂਦਾ ਪੰਚ ਸਰਪੰਚ ਆ ਜਾਂ ਪੁਰਾਣੇ ਪੰਚ ਸਰਪੰਚ ਆ, ਉਹਨਾਂ ਨੇ ਸਹੁੰ ਚੁੱਕੀ ਕਿ ਅਸੀਂ ਉਹਦੀ ਕੋਈ ਵੀ ਜ਼ਮਾਨਤ ਵਗੈਰਾ ਨਹੀਂ ਕਰਾਉਣ ਜਾਵਾਂਗੇ। ਤੇ ਇਸ ਲਈ ਅਸੀਂ ਪਿੰਡ ਦੇ ਲੋਕਾਂ ਨੂੰ ਵੀ ਵਾਰ-ਵਾਰ ਅਪੀਲ ਕੀਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਆਪਣੇ ਭਵਿੱਖ ਨੂੰ ਬਚਾਉਣਾ ਗਾ ਤਾਂ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਆ ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਓ। ਇਹਦੇ ਨਾਲ ਹੀ ਜਿਹੜੀ ਇੱਕ ਹੋਰ ਗੱਲ ਜਿਹੜੀ ਬਹੁਤ ਜ਼ਰੂਰੀ ਹੈ ਕਹਿਣੀ, ਉਹ ਇਹ ਹੈਗੀ ਕਿ ਜਦੋਂ ਪਿੰਡ ਦਾ, ਜਦੋਂ ਕਿਸੇ ਪਰਿਵਾਰ ਦਾ ਇੱਕ ਇੱਕ ਕਮਾਊ ਬੰਦਾ ਜਿਹੜਾ ਹੁੰਦਾ ਗਾ, ਜਿਹਦੇ ਜਿਹਦੇ ਸਿਰ ਦੇ ਉੱਤੇ ਪਰਿਵਾਰ ਚੱਲਦਾ ਹੁੰਦਾ, ਉਹਦੀ ਨਸ਼ਿਆਂ ਦੇ ਕਾਰਨ ਜਾਂ ਨਸ਼ੇ ਕਰਨ ਕਰਕੇ ਮਤਲਬ ਜਿਹੜੀ ਮੌਤ ਹੋ ਜਾਂਦੀ ਹੈਗੀ, ਉਹਦੇ ਨਾਲ ਸਾਰਾ ਹੀ ਪਰਿਵਾਰ ਜਿਹੜਾ ਹੈਗਾ ਗਾ ਉਹ ਇਕੱਲੇ ਉਹਦੀ ਉਹਦੀ ਮੌਤ ਨਹੀਂ ਹੁੰਦੀ, ਉਹਦੇ ਜਿਹੜੇ ਬਾਕੀ ਬਚਦੇ ਜੀਅ ਹੈਗੇ, ਉਹਦੇ ਦੋ ਦੋ ਆ ਜਾਂ ਤਿੰਨ ਜੀਅ ਆ, ਉਹਦੇ ਘਰ ਵਾਲੀ ਆ, ਉਹ ਮਤਲਬ ਉਹਨਾਂ ਸਾਰਿਆਂ ਦੀ ਮੌਤ ਹੋ ਜਾਂਦੀ ਹੈ ਇਸ ਨਾਲ। ਉਹਨਾਂ ਦੇ ਅਰਮਾਨ ਜਿਹੜੇ ਹੁੰਦੇ ਆ ਮਿੱਟੀ ਦੇ ਵਿੱਚ ਰੁਲ ਜਾਂਦੇ ਆ। ਸੋ ਆਓ ਆਪਣੇ ਬੱਚਿਆਂ ਦੇ ਅਰਮਾਨਾਂ ਨੂੰ ਮਿੱਟੀ ਵਿੱਚ ਆਪਾਂ ਨਾ ਰੋਲੀਏ, ਆਪਣੇ ਬੱਚਿਆਂ ਦੇ ਸੁੰਦਰ ਵਧੀਆ ਵਧੀਆ ਭਵਿੱਖ ਦੇ ਲਈ, ਆਪਾਂ ਸਮਾਜ ਨੂੰ ਵਧੀਆ ਬਣਾਉਣ ਦੇ ਲਈ ਇਹ ਜੇ ਨਸ਼ਿਆਂ ਦਾ ਜਿਹੜਾ ਜਿਹੜਾ ਕੋਹੜ ਆ ਤੁਹਾਨੂੰ ਚਿੰਬੜਿਆ ਹੋਇਆ, ਉਹ ਤੋਂ ਆਪਾਂ ਛੁਟਕਾਰਾ ਪਾਈਏ। ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲੀ ਆ, ਇਹਦੇ ਵਿੱਚ ਆਪਾਂ ਪਹਿਲ ਕਦਮੀ ਕਰਕੇ, ਪਹਿਲਾਂ ਵੀ ਆਪਾਂ ਪਹਿਲ ਕਦਮੀ ਕਰਦੇ ਰਹੇ ਹੈਗੇ, ਤੇ ਪਰ ਹੁਣ ਅੱਜ ਜਿਹੜੀ ਪੰਜਾਬ ਸਰਕਾਰ ਨੇ ਪਹਿਲ ਪਹਿਲ ਕਦਮੀ ਕੀਤੀ ਹੈ, ਇਹਦੇ ਵਿਰੁੱਧ ਵਿੱਚ ਆਪਾਂ ਵੱਧ ਤੋਂ ਵੱਧ ਸਹਿਯੋਗ ਦਈਏ ਸਰਕਾਰਾਂ ਦਾ, ਪ੍ਰਸ਼ਾਸਨ ਦਾ ਸਹਿਯੋਗ ਦਈਏ। ਮੈਂ ਤਾਂ ਇੱਥੋਂ ਤੱਕ ਵੀ ਕਹੂੰਗਾ ਜੇ ਤੁਹਾਨੂੰ ਕੋਈ ਪ੍ਰਸ਼ਾਸਨਿਕ ਜਾਂ ਪੁਲਿਸ ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਜੇ ਕੋਈ ਇਸ ਕਿਸਮ ਦਾ ਤੁਹਾਨੂੰ ਲੱਗਦਾ ਬੰਦਾ ਕੋਈ ਉਸ ਕਿਸਮ ਦੇ ਨਸ਼ੇ ਵਾਲੇ ਤਸਕਰ ਨੂੰ ਛੱਡਦਾ ਗਾ ਜਾਂ ਸਹਿਯੋਗ ਦਿੰਦਾ ਗਾ ਜਾਂ ਉਹਨੂੰ ਸਹਿ ਦਿੰਦਾ ਗਾ, ਤਾਂ ਉਹ ਸਾਡੇ ਧਿਆਨ ਦੇ ਵਿੱਚ ਲਿਆਓ, ਅਸੀਂ ਉਹਨਾਂ ਨਾਲ ਬੈਠ ਕੇ ਉਹਨਾਂ ਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਾਂਗੇ ਤੇ ਆਪਾਂ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਵੀ ਕਰਾਂਗੇ।